ਆਰਨੇ ਦਾ ਇੱਕ ਗੀਤ ਬਹੁਤ ਮਸ਼ਹੂਰ ਹੋਇਆ ਹੈ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਉਹ ਦਬਦਾ ਕਿੱਥੇ ਆ। ਅਕਸਰ ਹੀ ਸੂਬੇ ਦੇ ਮੁੱਖ ਮੰਤਰੀ ਜਦੋਂ ਸਟੇਜਾਂ ਤੇ ਪ੍ਰਚਾਰ ਕਰਦੇ ਨੇ ਜਾਂ ਗੱਡੀਆਂ ਦੇ ਕਾਫਲੇ ਦੇ ਨਾਲ ਹੁੰਦੇ ਨੇ ਤੇ ਇਹ ਗੀਤ ਆਮ ਹੀ ਭਗਵੰਤ ਮਾਨ ਦੀ ਆਗਮਨ ਦੀ ਖੁਸ਼ੀ ਦੇ ਵਿੱਚ ਵਜਾਇਆ ਜਾਂਦਾ ਹੈ। ਕੀ ਸੂਬੇ ਦੇ ਮੁੱਖ ਮੰਤਰੀ ਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਦੱਬ ਲਿਆ ਹੈ? ਜਿਹੜਾ ਕਹਿੰਦਾ ਸੀ ਮੈਂ ਦਬਦਾ ਨਹੀਂ ਆ, ਮੈਂ ਆਪਣੇ ਬਲ ਬੂਤੇ ਤੇ ਪੰਜਾਬ ਦੀ ਸਰਕਾਰ ਚਲਾਉਂਦਾ ਹਾਂ, ਲੇਕਿਨ ਅੱਜ ਉਹ ਦਬੇ ਦਬੇ ਮਹਿਸੂਸ ਕਰ ਰਹੇ ਨੇ। ਦਿੱਲੀ ਵਾਲਿਆਂ ਨੇ ਆ ਕੇ ਪੰਜਾਬ ਉੱਤੇ ਕਬਜ਼ਾ ਕਰ ਲਿਆ ਹੈ। ਹੁਣ ਨਹੀਂ ਚੱਲਣ ਦੇਣ ਦੇ ਭਗਵੰਤ ਮਾਨ ਦੇ, ਹੁਣ ਦਬਾਉਣਗੇ ਭਗਵੰਤ ਮਾਨ ਨੂੰ। ਚਾਹੇ ਗੀਤ ਬਹੁਤ ਵਧੀਆ ਗੁਣਗੁਣਾਉਂਦੇ ਸੀ ਕਿ ਮੈਂ ਦਬਦਾ ਨਹੀਂ, ਦੱਬਣ ਨੂੰ ਬਹੁਤ ਫਿਰਦੇ ਸੀ, ਲੇਕਿਨ ਦੱਬਿਆ ਕਿਹਨਾਂ ਨੇ? ਨਾ ਕਾਂਗਰਸ ਪਾਰਟੀ ਵਾਲਿਆਂ ਨੇ, ਨਾ ਸ਼੍ਰੋਮਣੀ ਅਕਾਲੀ ਦਲ ਨੇ, ਨਾ ਭਾਰਤੀ ਜਨਤਾ ਪਾਰਟੀ ਨੇ, ਨਾ ਕਾਂਗਰਸ ਨੇ ਦੱਬਿਆ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਅਤੇ ਪੰਜਾਬ ਦੇ ਰਾਜ ਸਭਾ ਤੋਂ ਮੈਂਬਰ ਰਾਘਵ ਚੱਢਾ, ਯਾਨੀ ਕਿ ਤਿੰਨਾਂ ਦੀ ਜੁਗਲਬੰਦੀ ਨੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੱਬ ਲਿਆ ਹੈ। ਇੱਕ ਪਾਸੇ ਕਾਫੀ ਦਿਨਾਂ ਤੋਂ ਸਿਹਤ ਖਰਾਬ ਚੱਲ ਰਹੀ ਹੈ, ਫਿਜ਼ੀਕਲ ਸਹੀ ਨਹੀਂ, ਤੇ ਦੂਜੇ ਪਾਸੇ ਫੈਸਲੇ ਵੱਡੇ ਵੱਡੇ ਲਏ ਜਾ ਰਹੇ ਨੇ, ਜਿਹਦੇ ਵਿੱਚ ਬਿਲਕੁਲ ਪੁੱਛਿਆ ਨਹੀਂ ਜਾ ਰਿਹਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ। ਦਿੱਲੀ ਵਾਲੇ ਜੋ ਵੀ ਫਰਮਾਨ ਕਰਦੇ ਨੇ ਉਹ ਸਿਰ ਮੱਥੇ ਰੱਖ ਕੇ ਨਿਭਾਉਣ ਨਿਭਾਉਣਾ ਪੈਂਦਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਪੰਜਾਬ ਦੇ ਲੋਕਾਂ ਨੂੰ ਹੁਣ ਚੰਗੀ ਤਰ੍ਹਾਂ ਪਤਾ ਲੱਗ ਗਿਆ ਹੈ ਕਿ ਜਿਹੜੀ ਵਜ਼ਾਰਤ ਚੱਲ ਰਹੀ ਹੈ ਉਹ ਦਿੱਲੀ ਦੀ ਚੱਲ ਰਹੀ ਹੈ, ਪੰਜਾਬ ਵਾਲਿਆਂ ਦਾ ਸਿਰਫ ਨਾਮ ਹੀ ਹੈ। ਚਾਰ ਮੰਤਰੀ ਬਲੇ ਬਦਲੇ ਗਏ, ਪੰਜ ਨਵੇਂ ਮੰਤਰੀ ਬਣਾਏ ਗਏ, ਇੱਕ ਓਐਸਡੀ ਓਂਕਾਰ ਸਿੰਘ ਨੂੰ ਮੁਅੱਤਲ ਕਰ ਦਿੱਤਾ ਗਿਆ। ਦੱਸਦਾ ਇੱਕ ਜਲੰਧਰ ਦੇ ਇੱਕ ਵੱਡੇ ਅਖਬਾਰ ਨੇ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਭਗਵੰਤ ਮਾਨ ਦੇ ਦਫ਼ਤਰ ਦੇ ਵਿੱਚ ਦਿੱਲੀ ਵਾਲਿਆਂ ਦਾ ਕਬਜ਼ਾ ਹੋ ਗਿਆ ਹੈ, ਯਾਨੀ ਕਿ ਅਰਵਿੰਦ ਕੇਜਰੀਵਾਲ ਨੇ ਆਪਣੇ ਖਾਸਮ ਖਾਸ ਓਐਸਡੀ ਲਗਾ ਦਿੱਤੇ ਨੇ। ਤਿੰਨ ਸੀ, ਤਿੰਨਾਂ ਦੇ ਵਿੱਚੋਂ ਦੋ ਰਹਿ ਗਏ, ਦੋ ਦੇ ਵਿੱਚੋਂ ਇੱਕ ਨੂੰ ਭੇਜਣ ਦੀ ਫਿਰ ਤਿਆਰੀ ਕਰ ਰਹੀ ਹੈ ਆਮ ਆਦਮੀ ਪਾਰਟੀ। ਫਿਰ ਜੇਕਰ ਇੱਕ ਓਐਸਡੀ ਰਹਿ ਗਿਆ ਤੇ ਕੰਮ ਤੇ ਤਿੰਨਾਂ ਨਾਲ ਚੱਲਦਾ ਹੈ, ਫਿਰ ਉਹ ਕਿੱਥੋਂ ਲਿਆਉਣਗੇ? ਅਖਬਾਰ ਨੇ ਦੱਸਿਆ ਹੈ, ਲਿਖਿਆ ਅਖਬਾਰ ਦੇ ਵਿੱਚ ਜਲੰਧਰ ਤੋਂ, ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਆਪਣੇ ਖਾਸ ਬੰਦੇ Bhagwant mann ਦੇ ਨਾਲ ਤੋਰ ਦਿੱਤੇ ਨੇ। ਓਐਸਡੀ ਦਾ ਐਜ਼ ਏ ਓਐਸਡੀ ਦੇ ਅਹੁਦੇ ਸੰਭਾਲਣਗੇ ਦੋ, ਇੱਕ ਦੀ ਛੁੱਟੀ ਕੀਤੀ ਜਾਵੇਗੀ, ਯਾਨੀ ਕਿ ਇੱਕ ਓਐਸਡੀ ਪੰਜਾਬ ਦਾ ਹੋਵੇਗਾ, ਦੋ ਹੋਣਗੇ ਪੰਜਾਬ ਤੋਂ ਬਾਹਰ ਦੇ, ਦਿੱਲੀ ਦੇ। ਅਤੇ ਸਾਰੀ ਗੱਲਬਾਤ ਸੂਬੇ ਦੇ ਮੁੱਖ ਮੰਤਰੀ ਨਾਲ ਕੌਣ ਕਰਦਾ ਹੈ, ਕਿਵੇਂ ਹੁੰਦੀ ਹੈ, ਉਸ ਦੀ ਜਾਣਕਾਰੀ ਹਰ ਰੋਜ਼ ਸ਼ਾਮ ਨੂੰ ਜਿਹੜੀ ਹੈ ਸੂਬੇ ਦੇ ਮੁੱਖ ਮੁੱਖ ਮੰਤਰੀ ਦੇ ਕੋਲੋਂ ਜਿਹੜੀ ਮਿਲਦੀ ਹੈ, ਉਹ ਕੀਤੀ ਜਾਵੇਗੀ ਟਰਾਂਸਫਰ ਆਮ ਆਦਮੀ ਪਾਰਟੀ ਅਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਕੋਲ। ਦੱਸ ਦਿੰਦੇ ਹਾਂ ਕਿ ਇੱਕ ਪਾਸੇ ਸਿਹਤ ਖਰਾਬ ਚੱਲ ਰਹੀ ਹੈ, ਚਲੋ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਉਹਨਾਂ ਦੀ ਸਿਹਤ ਅੱਛੀ ਹੋਵੇ, ਲੇਕਿਨ ਦਬਾਇਆ ਜਾ ਰਿਹਾ ਹੈ, ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਇੱਕ ਹੋਰ ਓਐਸਡੀ ਬਦਲ ਕੇ ਪੰਜਾਬ ਦੇ ਪੰਜਾਬ ਦੇ ਵਿੱਚ ਨਹੀਂ ਓਐਸਡੀ ਹੋਣਗੇ ਹੁਣ ਦੋ ਜਿਹੜੇ, ਹੁਣ ਦਿੱਲੀ ਤੋਂ ਹੋਣਗੇ। ਪੰਜਾਬ ਵਾਲਿਆਂ ਦਾ ਪੱਤਾ ਕੱਢ ਦਿੱਤਾ ਹੈ ਆਮ ਆਦਮੀ ਪਾਰਟੀ ਦੀ ਸੁਪਰੀਮੋ ਨੇ। ਇਸ ਨੂੰ ਲੈ ਕੇ ਹੁਣ ਬੜਾ ਵੱਡਾ ਖਿਲਾਰਾ ਹੋਇਆ ਹੈ, ਸਹਿਮੇ ਸਹਿਮੇ ਰਹਿ ਰਹੇ ਨੇ। ਇਸ ਕਰਕੇ ਹੋ ਸਕਦਾ ਹੈ ਕਿ ਸ਼ਾਇਦ ਉਹਨਾਂ ਦੀ ਤਕਲੀਫ ਵੀ ਵੱਧ ਗਈ ਹੋਵੇ। ਬਾਕੀ ਜਿਹੜੇ ਆਮ ਆਦਮੀ ਪਾਰਟੀ ਨੇ ਜਿਨ੍ਹਾਂ ਦੇ ਕੋਲ ਧੱਕੇ ਨਾਲ ਅਸਤੀਫੇ ਲਏ ਨੇ, ਉਹ ਬਾਗੀ ਹੋਣ ਨੂੰ ਫਿਰਦੇ ਨੇ, ਕਿਉਂਕਿ ਉਹਨਾਂ ਦੇ ਨਾਲ ਕੋਝਾ ਮਜ਼ਾਕ ਹੋਇਆ ਹੈ। ਇਸ ਤਰ੍ਹਾਂ ਦੀਆਂ ਖਬਰਾਂ ਸੂਤਰਾਂ ਦੇ ਹਵਾਲੇ ਤੋਂ ਆ ਰਹੀਆਂ ਨੇ ਕਿ ਜਿਹੜਾ ਕਹਿੰਦਾ ਸੀ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਹੈ, ਲੇਕਿਨ ਦਿੱਲੀ ਵਾਲਿਆਂ ਨੇ ਭਾਈ ਤੈਨੂੰ ਦੱਬ ਲਿਆ ਹੈ, ਉਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਗਿਆ ਹੈ। ਜਿਵੇਂ ਇਹਨਾਂ ਦਿਨਾਂ ਦੇ ਵਿੱਚ ਆਤਿਸ਼ੀ ਜਿਹੜੀ ਨਵੀਂ ਬਣੀ ਹੈ ਦਿੱਲੀ ਦੀ ਮੁੱਖ ਮੰਤਰੀ, ਉਹ ਹੱਥ ਕਠਪੁਤਲੀ ਬਣੀ ਹੋਈ ਹੈ ਅਰਵਿੰਦ ਕੇਜਰੀਵਾਲ ਦੀ। ਅਤੇ ਦੂਸਰੇ ਪਾਸੇ ਉਹਨਾਂ ਨੇ Bhagwant mann ਨੂੰ ਖੂੰਜੇ ਲਾ ਕੇ ਜਿਸ ਤਰ੍ਹਾਂ ਦੀ ਵੀ ਵਜ਼ਾਰਤ ਕਰਨੀ ਹੈ ਉਹ ਕਰਨਗੇ ਆਪਣੇ ਤਰੀਕੇ ਦੇ ਨਾਲ। ਅਰਵਿੰਦ ਕੇਜਰੀਵਾਲ, ਸੰਦੀਪ ਪਾਠਕ ਅਤੇ ਰਾਘਵ ਚੱਢਾ, ਦੋ ਹੋਰ ਮੁਲਾਜ਼ਮ ਜਿਹੜੇ ਨੇ ਦਿੱਲੀ ਤੋਂ ਭੇਜ ਦਿੱਤੇ ਗਏ ਨੇ ਭਗਵੰਤ ਮਾਨ ਦੇ ਦਫ਼ਤਰ। ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਆ ਰਹੀ ਹੈ। ਧੰਨਵਾਦ।